ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Gurprem Lehri. ਮੈਂ ਤੇ ਮੇਰੇ ਸਾਥੀ ਨਰੇਸ਼ ਪਠਾਨੀਆ ਨਵਾਂ ਸਫ਼ਰ ਕਰਨ ਲੱਗੇ ਹਾਂ ਸ਼ੁਰੂ। ਤੁਹਾਨੂੰ ਇਸ ਸਫ਼ਰ ਦੇ ਦੌਰਾਨ ਲੈ ਕੇ ਚੱਲਾਂਗੇ ਤਿੱਬਤ ਤੇ ਚੀਨ ਦੇ ਬਾਰਡਰ ਦੇ ਨਾਲ ਨਾਲ ਦੇ ਇਲਾਕੇ ਦੇ ਵਿੱਚ, ਯਾਨੀ ਕਿ ਅਸੀਂ ਜਾ ਰਹੇ ਹਾਂ Lahaul Spiti ਦੇ ਟੂਰ ਦੇ ਉੱਤੇ। ਮੈਂ ਤੇ ਮੇਰੇ ਮਿੱਤਰ ਨਰੇਸ਼ ਪਠਾਨੀਆ ਨੇ ਪਲੈਨਿੰਗ ਕੀਤੀ ਕਿ ਇਸ ਵਾਰ ਅਸੀਂ ਤਿੱਬਤ ਤੇ ਚਾਈਨਾ ਦੇ ਬਾਰਡਰ ਦੇ ਨਾਲ ਲੱਗਦੇ ਇਲਾਕਿਆਂ ਦਾ ਭਰਮਣ ਕਰੀਏ ਅਤੇ ਉੱਥੋਂ ਦੇ ਲੋਕਾਂ ਦਾ ਰਹਿਣ ਸਹਿਣ ਦੇਖੀਏ ਅਤੇ ਉਹਨਾਂ ਦੀ ਦਿਨਚਰਿਆ ਬਾਰੇ ਅਵਗਤ ਹੋਈਏ। ਤੁਸੀਂ ਜੁੜੇ ਰਹੋ ਨਾਲ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਪੂਰੀ ਯਾਤਰਾ ਦਾ ਜਿਹੜਾ ਸਮਰਨ ਹੈ ਉਹ ਦਿਖਾਵਾਂਗੇ ਔਰ ਤੁਸੀਂ ਨਾਲ ਜੁੜੇ ਰਹੋ। ਬਠਿੰਡੇ ਤੋਂ ਸਫ਼ਰ ਸ਼ੁਰੂ ਕਰ ਰਹੇ ਹਾਂ ਅਤੇ ਅੱਜ ਆਪਾਂ ਚੱਲਾਂਗੇ ਨਾਰਕੰਡਾ ਵੱਲ ਨੂੰ ਅਤੇ ਅੱਗੇ ਦੇਖਿਓ ਕੀ ਕੀ ਨਜ਼ਾਰੇ ਆਉਣਗੇ। ਬਠਿੰਡਾ ਤੋਂ ਸਵੇਰੇ ਛੇ ਵਜੇ ਚੱਲੇ ਤਾਂ ਸਿੱਧੀ ਬ੍ਰੇਕ ਰਾਜਪੁਰੇ ਜਾ ਕੇ ਮਾਰੀ। ਰਾਜਪੁਰੇ ਦੇ ਇਸ ਢਾਬੇ ਦੇ ਵਿੱਚ ਚਾਹ ਪੀਣ ਤੋਂ ਬਾਅਦ ਅੱਗੇ ਦੀ ਫੇਰ ਅਸੀਂ ਤਿਆਰੀ ਕਰ ਲਈ ਤਾਂ ਕਿ ਸਫ਼ਰ ਨੂੰ ਟਾਈਮ ਸਿਰ ਨਿਬੇੜਿਆ ਜਾ ਸਕੇ ਅਤੇ ਅੱਜ ਦੇ ਪੜਾਅ 'ਤੇ ਟਾਈਮ ਨਾਲ ਪਹੁੰਚਿਆ ਜਾ ਸਕੇ।
ਆਪਣਾ ਇੱਕ ਇਹਦਾ ਨਟ ਜਿਹਾ ਦੋਸਤੋ ਢਿੱਲਾ ਹੋ ਗਿਆ ਸੀ, ਤਾਂ ਉਹ ਥੋੜ੍ਹਾ ਕਸਾ ਲਈਏ ਬਾਈ ਹੋਰਾਂ ਤੋਂ। ਦਸ਼ਮੇਸ਼ ਆਟੋ ਰਿਪੇਅਰ ਪਹੁੰਚੇ ਆਪਾਂ ਜੀਰਕਪੁਰ ਤੇ ਬਾਈ ਹੋਰਾਂ ਲੱਗੇ ਹੋਏ ਨੇ ਕੰਮ ਤੇ। ਕੀ ਨਾਂ ਕੀ ਹੈ ਬਾਈ ਜੀ ਆਪਣਾ?
ਅਮੀਰ ਸਿੰਘ ਜੀ।
ਅੱਛਾ, ਇੱਥੇ ਹੋ ਤੁਸੀਂ?
ਹਾਂਜੀ, ਲੋਕਲ ਹੈ ਜੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਦੋਸਤੋ, ਪਹਾੜੀ ਸਫ਼ਰ ਸ਼ੁਰੂ ਹੋ ਚੁੱਕਿਆ ਹੈ ਅਤੇ ਅਸੀਂ ਇਸ ਵੇਲੇ ਸ਼ਿਮਲਾ ਤੋਂ ਪਹਿਲਾਂ ਇੱਕ ਰੈਸਟੋਰੈਂਟ ਵਿਖੇ ਚਾਹ ਪੀਣ ਲਈ ਰੁਕੇ ਹਾਂ ਅਤੇ ਨਾਲ ਆਹ ਥੋੜ੍ਹਾ ਜਿਹਾ ਟਰੈਕਿੰਗ ਦਾ ਨਜ਼ਾਰਾ ਵੀ ਦੇਖਣ ਲਈ ਉੱਪਰ ਪਹਾੜੀ 'ਤੇ ਚੜ੍ਹ ਗਏ ਅਤੇ ਆ ਜਾਓ ਚੱਲੀਏ ਫਿਰ ਆਪਾਂ ਅੱਗੇ ਵੱਲ ਨੂੰ।
ਚਲੋ ਘੰਟੇ ਦਾ ਰਸਤਾ ਰਹਿ ਗਿਆ ਤੇ ਸ਼ਾਮ ਨੂੰ ਪਹੁੰਚ ਨਾਰਕੰਡਾ। ਤੇ ਜੁੜੇ ਰਹੋ, ਦੇਖਦੇ ਰਹੋ ਅੱਗੇ ਦੇਖਣ ਵਾਲੀਆਂ ਚੀਜ਼ਾਂ ਬੜੀਆਂ।
ਅਤੇ ਅੱਜ ਤੁਹਾਨੂੰ ਇਸ ਸਫ਼ਰ ਦੇ ਦੌਰਾਨ ਇਕੱਲਾ ਸ਼ਿਮਲਾ ਜਾਂ ਨਾਰਕੰਡਾ ਹੀ ਨਹੀਂ ਬਲਕਿ ਹਿਮਾਚਲ ਪ੍ਰਦੇਸ਼ ਦੇ ਮਸ਼ਹੂਰ ਹਿੱਲ ਸਟੇਸ਼ਨਾਂ ਦਾ ਭਰਮਣ ਕਰਾਵਾਂਗੇ, ਤਾਂ ਜੁੜੇ ਰਹੋ ਨਾਲ, ਅਖੀਰ ਤੱਕ ਸਾਰੀਆਂ ਵੀਡੀਓ ਜ਼ਰੂਰ ਦੇਖਿਓ।
ਇਸ ਟ੍ਰਿਪ ਦੇ ਵਿੱਚ ਤੁਹਾਨੂੰ ਹਿਮਾਚਲ ਪ੍ਰਦੇਸ਼ ਦੇ ਜਿਹੜੇ ਮਸ਼ਹੂਰ ਹਿੱਲ ਸਟੇਸ਼ਨ ਹੈ ਕਰਾਵਾਂਗੇ। ਆਪਾਂ ਦੋਸਤੋ ਸ਼ਿਮਲੇ ਤੋਂ ਉੱਪਰ ਚੜ੍ਹੇ ਆਏ ਹਾਂ।
ਅਸੀਂ ਇਸ ਵੇਲੇ ਸ਼ਿਮਲੇ ਤੋਂ ਬਾਈਪਾਸ ਵਾਲੇ ਰੋਡ 'ਤੇ ਲੰਘ ਰਹੇ ਹਾਂ ਅਤੇ ਸੱਜੇ ਪਾਸੇ ਤੁਸੀਂ ਦੇਖੋ, ਉਹ ਜਿਹੜਾ ਦੂਰ ਸ਼ਹਿਰ ਤੁਹਾਨੂੰ ਨਜ਼ਰ ਆ ਰਿਹਾ ਇਹ ਸ਼ਿਮਲਾ ਹੈ।
ਆਹ ਸਾਹਮਣੇ ਤੁਸੀਂ ਜਿਹੜਾ ਦੇਖ ਸਕਦੇ ਦੇਖ ਰਹੇ ਹੋ, ਇਹ ਸਾਰਾ ਸ਼ਿਮਲਾ ਹੈਗਾ ਤੇ ਉਧਰ ਦੂਜੇ ਪਾਸੇ ਥੱਲੇ ਜੰਗਲਾਂ ਨੂੰ ਅੱਗ ਲੱਗੀ ਵੀ ਹੈ, ਧੂੰਆਂ ਵੀ ਨਿਕਲ ਰਿਹਾ ਅੱਗੋਂ, ਤੁਸੀਂ ਦੇਖ ਸਕਦੇ ਹੋਵੋਗੇ।
ਅਤੇ ਅਸੀਂ ਨਾਰਕੰਡਾ ਜਾਣ ਲਈ ਤਾਰਾ ਦੇਵੀ ਮੰਦਰ ਵਾਲਾ ਰਸਤਾ ਅਪਣਾਇਆ।
ਇਹ ਸਾਰਾ ਆਪਾਂ ਹੁਣ ਸ਼ਿਮਲੇ ਤੋਂ ਉੱਪਰਲੀ ਹਾਈਟ 'ਤੇ ਆ, ਬਿਲਕੁਲ ਟੌਪ 'ਤੇ ਆਏ ਹੋਏ ਹਾਂ ਸ਼ਿਮਲਾ ਦੇ।
ਉੱਥੋਂ ਅਸੀਂ ਸ਼ਿਮਲੇ ਤੋਂ ਬਾਈਪਾਸ ਹੁੰਦੇ ਹੋਏ ਇਸ ਰੋਡ ਦੇ ਉੱਤੇ ਆ ਗਏ।
ਆਪਾਂ ਨੂੰ ਥੱਲੇ ਦਿਖਾਈ ਦਿੰਦਾ ਹੈਗਾ।
ਸ਼ਿਮਲਾ ਲੰਘ ਕੇ ਜਦੋਂ ਅਸੀਂ ਕੁਫਰੀ ਪਹੁੰਚੇ ਤਾਂ ਖੱਬੇ ਹੱਥ ਸਾਨੂੰ ਜਾਟ ਦਿਖਾਈ ਦਿੱਤੇ।
नहीं सर, बैठना है।
क्या रेट है?
इसका जी हंड्रेड रुपीज़ पर पर्सन रहता है बैठने, सौ रुपये।
कितना? सौ रुपया पर पर पर्सन।
हाँ जी।
फोटो खिंचवाने का?
हाँ जी, बस फोटो के लिए है।
हम आके लेकर जाने के लिए
लेके जाते हैं, लेके जाने के लिए तो घोड़ा है ऊपर कुफरी में, ऊपर कुफरी में घोड़ा मिलता है ना सर, जो बाई हॉर्स रहता है घुमाने के लिए।
है। नहीं नहीं नहीं, गांव लेके जाने के लिए, पंजाब लेके जाने के लिए।
हाँ जी। अरे वहाँ के लिए तो भाई साहब सौ रुपये में तो कहाँ मिलना है।
<laughs>
हमने खुद डेढ़ डेढ़ लाख रुपये इनको खर्चा और क्या भाई साहब,
अच्छा, डेढ़ डेढ़ लाख रुपए का आता है। अच्छा, ओके। मारता तो नहीं, मारता भी है जे?
मारते मारते भी है।
ਅੱਛਾ, ਇਹਦਾ ਇਹਦਾ ਡੇਢ ਡੇਢ ਲੱਖ ਰੁਪਏ ਦਾ ਕਹਿੰਦੇ।
ਇਹ ਯਾਕ ਹੈ, ਯਾਕ।
ਹਾਂ, ਯਾਕ।
ਇਹਦਾ ਤਾਂ ਘਿਓ ਬੜਾ ਜ਼ਬਰਦਸਤ ਹੁੰਦਾ ਹੈ ਨਾ ਘੀ।
ਹਾਂ, ਉਧਰ ਤਾਂ ਲਦਾਖ ਤੋਂ ਉਹੀ ਉਹੀ ਫਿਰਦੇ ਖੁੱਲੇ, ਆਪਾਂ ਗਏ ਤਾਂ ਸੀ।
ਹਾਂ, ਲਦਾਖ 'ਚ ਘਿਓ ਬਹੁਤ ਮਹਿੰਗਾ ਵਿਕਦਾ ਇਹਦਾ।
ਘਿਓ ਮਿਲਦਾ ਇੱਥੇ ਇਹਨਾਂ ਦਾ? ਘਿਓ ਮਿਲਦਾ ਇੱਥੇ?
ਘੀ ਘੀ
ਘੀ।
यहाँ नहीं, उधर ही होता है।
लद्दाख में मिलता है।
इधर तो जहाँ भी हो गया सारे मेल ही होंगे, फीमेल।
ਮੇਲ ਹੀ।
ਅੱਛਾ।
हाँ जी।
ਕੁਫਰੀ ਪਹੁੰਚੇ ਤਾਂ ਸਾਡਾ ਸਭ ਤੋਂ ਪਹਿਲਾਂ ਸਵਾਗਤ ਬੱਦਲਾਂ ਨੇ ਕੀਤਾ। ਬਹੁਤ ਤੇਜ਼ ਰਫ਼ਤਾਰ ਦੇ ਵਿੱਚ ਬੱਦਲ ਇੱਧਰ ਉੱਧਰ ਭੱਜਦੇ ਦਿਖਾਈ ਦਿੱਤੇ। ਪਹਾੜ ਦੀ ਟੀਸੀ ਤੋਂ ਬੱਦਲ ਥੱਲੇ ਵੱਲ ਨੂੰ ਬਹੁਤ ਤੇਜ਼ ਰਫ਼ਤਾਰ ਨਾਲ ਆਉਂਦੇ ਅਤੇ ਘਾਟੀ ਦੇ ਵਿੱਚੋਂ ਦੁਬਾਰਾ ਫਿਰ ਉੱਪਰ ਨੂੰ ਤੇਜ਼ ਰਫ਼ਤਾਰ ਨਾਲ ਹੀ ਚੜ੍ਹਦੇ ਦਿਖਾਈ ਦਿੱਤੇ। ਇੱਕ ਵਾਰ ਤਾਂ ਸਾਨੂੰ ਇੱਥੇ ਇਸ ਤਰ੍ਹਾਂ ਲੱਗਿਆ ਕਿ ਬੱਦਲਾਂ ਦੇ ਵਿੱਚ ਫਸ ਜਾਣ ਤੋਂ ਬਾਅਦ ਹੁਣ ਅਸੀਂ ਆਪਣਾ ਸਫ਼ਰ ਅੱਗੇ ਜਾਰੀ ਨਹੀਂ ਕਰ ਪਾਵਾਂਗੇ, ਪਰ ਅਸੀਂ ਸਫ਼ਰ ਜਾਰੀ ਕਰ ਦਿੱਤਾ ਤਾਂ ਅੱਗੇ ਸਾਡਾ ਸਵਾਗਤ ਮੀਂਹ ਨੇ ਕੀਤਾ।
ਆ ਦੋਸਤੋ, ਕੁਫਰੀ ਤੋਂ ਚੱਲੇ ਸੀਗੇ ਤੇ ਹਲੇ ਥੋੜੀ ਵਾਟ ਹੀ ਆਏ ਸੀ ਤੇ ਮੀਂਹ ਤੁਸੀਂ ਦੇਖ ਸਕਦੇ ਹੋ, ਮੀਂਹ ਪੂਰਾ ਜੋਰਾਂ ਜੋਰਾਂ ਤੇ ਆ।
ਬੱਦਲਾਂ ਦਾ ਨਜ਼ਾਰਾ ਲੈਂਦੇ ਲੈਂਦੇ ਮੀਂਹ ਪੈਣ ਲੱਗ ਗਿਆ, ਦੇਖ ਲਓ ਸਾਹਿਬ।
ਹਾਂ, ਤੇ ਇਹਦੇ ਨਾਲ ਟਕਿਆ ਹੁਣ ਮੈਟ ਦੇ ਨਾਲ।
ਛਤਰੀ ਦਾ ਸਹਾਰਾ ਲੈ ਕੇ ਖੜੇ ਆ ਇੱਕ, ਕੋਈ ਸ਼ੈਲਟਰ ਵੀ ਹੈ ਨਹੀਂ ਰਾਤ।
ਹਾਂ, ਛਤਰੀ ਦੇ ਥੱਲੇ ਖੜੇ ਆ ਔਰ ਮੀਂਹ ਵੀ ਬਹੁਤ ਤੇਜ਼ ਹੋ ਗਿਆ।
ਕੁਫਰੀ ਤੋਂ ਚੱਲ ਕੇ ਸਿੱਧੀ ਬ੍ਰੇਕ ਨਾਰਕੰਡਾ ਤੇ ਅਗਲਾ ਪਿੰਡ ਨਾਰਕੰਡਾ।